ਕਰਨੈਲ ਸਿੰਘ ਜੀ।
ਕਿੱਥੇ ਦੇ ਵਾਸੀ ਹੋ ਤੁਸੀਂ?
ਪਿੰਡ ਸਤੌਰ ਦੇ ਜੀ।
ਕੀ ਮਸਲਾ ਕੀ ਹੋਇਆ ਤੁਹਾਡੇ ਪਿੰਡ?
ਮਸਲਾ ਜੀ, ਇਹ ਬੰਦਾ ਰੱਖਿਆ ਸੀਗਾ, ਉਹ 15 ਕੁ ਦਿਨ ਇਹਨੇ ਲਾਏ ਤੇ ਬੰਦਾ ਸੀਗਾ ਇਹੋ ਉਧਰਲਾ ਆਪਣੇ ਜੰਮੂ ਕਸ਼ਮੀਰ ਦਾ।
ਬੰਦਾ ਕਿਹੜਾ ਰੱਖਿਆ ਸੀ? ਕੀ ਨਾਮ ਕੀ ਸੀ ਉਹਦਾ?
ਨਾਂ ਦਾ ਮੈਨੂੰ ਕੀ ਸੀਗਾ, ਰਾਜੂ ਸੀਗਾ ਕੱਚਾ ਨਾਂ ਦਾ ਜੀ।
ਠੀਕ ਹੈ ਜੀ, ਕੀ ਕਰਨ ਲਈ ਰੱਖਿਆ ਸੀ ਤੁਸੀਂ?
ਇਹ ਆਪਣੇ ਆ ਖੇਤੀਬਾੜੀ ਦਾ ਕੰਮ ਕਰਨੇ ਨੂੰ ਆ, ਪਸ਼ੂਆਂ ਦੇ ਪੱਠੇ ਪੁੱਠੇ ਪਾਉਣ ਨੂੰ।
ਠੀਕ ਹੈ ਜੀ।
ਤੇ ਉਹ ਰੱਖਿਆ ਸੀਗਾ ਤਾਂ ਉਹ ਦੋ ਕੁ ਦਿਨ ਭੰਗ ਤੜਕੇ ਕਰਨ ਲੱਗ ਪਿਆ, ਉਹਨੂੰ ਕਿਹਾ ਮੈਂ।
ਠੀਕ ਹੈ ਜੀ।
ਤੇ ਉਹ ਕਹਿੰਦਾ ਮੈਂ ਸਵੇਰ ਨੂੰ ਚੱਲ ਜਾਣਾ, ਮੇਰਾ ਹਿਸਾਬ ਕਰ ਦਿਓ। ਅਸੀਂ ਕਿਹਾ ਚਲੋ ਠੀਕ ਆ, ਚੱਲ ਜਾਈਂ। ਤੇ ਉਹਨੂੰ 7000 ਰੁਪਈਆ ਦਿੱਤਾ ਸੀਗਾ ਤੇ ਉਹ 7000 ਰੁਪਈਆ ਕਹਿੰਦਾ ਮੈਂ ਫਿਰ ਦੇ ਦਿੰਦਾ ਆ।
ਠੀਕ ਹੈ ਜੀ।
ਉਹ 7000 ਰੁਪਈਆ ਦਿੱਤਾ ਤਾਂ ਹੈ ਨਹੀਂ, ਇੱਕ ਸਾਡਾ ਸਾਈਕਲ ਲੈ ਗਿਆ, ਟੀਵੀ ਭੰਨ ਗਿਆ ਤੇ ਹੋਰ ਤੀਵੀਂ ਛੱਡ ਗਿਆ, ਜਨਰੇਟਰ ਭੰਨ ਗਿਆ ਸਾਡਾ।
ਕਦੋਂ ਗਿਆ ਉਹ ਜੀ?
ਉਹ ਹੋ ਗਿਆ ਉਹਨੂੰ ਤਿੰਨ, ਇਹ ਆਪਣੇ ਸ਼ਨੀਚਰਵਾਰ ਭੱਜ ਗਿਆ ਜੀ, ਤੀਵੀਂ ਛੱਡ ਗਿਆ ਆਪਣੀ।
ਅੱਛਾ ਜੀ। ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਆ ਟੀਵੀ ਭੰਨਿਆ ਆ, ਜਨਰੇਟਰ ਭੰਨਿਆ ਆ, ਇੱਕ ਬੱਚਾ ਦਾ ਤੀਵੀਂ ਛੱਡ ਗਿਆ ਉਹ।
ਅੱਛਾ ਜੀ, ਪੈਸੇ ਵੀ ਕੁਝ ਲੈ ਕੇ ਗਿਆ?
ਇਹ ਕਰਦਾ ਵੀ ਇਦਾਂ ਹੀ, ਇੱਕ ਨਵਾਂ ਸਾਈਕਲ ਲੈ ਗਿਆ।
ਪੈਸੇ ਵੀ ਲੈ ਕੇ ਗਿਆ ਉਹ?
ਪੈਸੇ 7000 ਰੁਪਈਆ ਲੈ ਗਿਆ।
ਠੀਕ ਹੈ, ਇਹਦੇ ਰਿਗਾਰਡਿੰਗ ਤੁਸੀਂ ਕੰਪਲੇਂਟ ਦਿੱਤੀ ਆ ਥਾਣੇ 'ਚ?
ਥਾਣੇ ਦਿੱਤੀ ਆ ਜੀ ਐਤਵਾਰ।
ਨਹੀਂ, ਜਦੋਂ ਉਹਨੂੰ ਤੁਸੀਂ ਰੱਖਿਆ ਸੀ ਉਹਦਾ ਆਧਾਰ ਕਾਰਡ ਵਗੈਰਾ ਲਿਆ ਸੀ ਸਾਰਾ ਕੁਝ?
ਉਹ ਤਾਂ ਬਾਅਦ 'ਚ ਮਿਲਿਆ ਸੀ, ਪਹਿਲਾਂ ਨਹੀਂ ਰੱਖਿਆ। ਸਾਨੂੰ ਕਿਸੇ ਡੈਰੀ ਵਾਲੇ ਨੇ ਕਿਹਾ ਸੀਗਾ ਵੀ ਬੰਦਾ ਵਧੀਆ ਰੱਖ ਲਓ, ਤਾਂ ਅਸੀਂ ਰੱਖਿਆ ਸੀ।
ਠੀਕ ਹੈ ਜੀ। ਅੱਛਾ ਜੀ।
ਤੇ ਉਹਦੇ ਤੀਵੀਂ ਦੱਸਦੀ ਆ ਵੀ ਜਿੱਥੇ ਰਹਿੰਦਾ ਆ, ਬਾਅਦ 'ਚ ਹੁਣ ਦੱਸਿਆ ਵੀ ਚੋਰ ਚੱਕਾ ਹੀ ਆ, ਵੀ ਇਹ 10 ਕੁ ਦਿਨ ਲਾਉਂਦਾ ਤਾਂ ਫਿਰ ਦੌੜ ਜਾਂਦਾ ਆ ਉਹਨਾਂ ਦਾ ਸਮਾਨ ਚੱਕ ਕੇ।
ਠੀਕ ਹੈ। ਥਾਣੇ 'ਚ ਕੰਪਲੇਂਟ ਕਦੋਂ ਦਿੱਤੀ ਜੀ ਤੁਸੀਂ?
ਐਤਵਾਰ ਦੇ ਕੇ ਆਏ ਜੀ।
ਅੱਛਾ ਜੀ, ਕੋਈ ਕੀ ਕਹਿੰਦੇ ਆ ਥਾਣੇ ਵਾਲੇ ਹੁਣ?
ਥਾਣੇ ਵਾਲੇ ਕਹਿੰਦੇ ਆਵਾਂਗੇ, ਤਾਂ ਹਾਲੇ ਆਏ ਨਹੀਂ।
ਠੀਕ ਹੈ ਜੀ।